ਜਲੋਨਾ ਕੋ ਤੇ ਖਾਲੀ ਕਰਾ ਲੈਣ ਉਹਨਾਂ ਕੋ ਤੇ ਇੱਕ ਇੱਕ ਸੀ ਇਹਦੇ ਕੋ ਪੰਜ ਨਹੀਂ ਕਦੋਂ ਕਰੇਗਾ ਲੈ ਲੂ ਬੋਚੋ ਨਾ ਉਹਨਾਂ ਕੋ ਤੇ ਹੈ ਵਿਚਾਰਾ ਕੋ ਇੱਕ ਇੱਕ ਸੀ ਜਿੰਨੇ ਮਾਜਰੇ ਸੀ ਮਾਜਰੇ ਦੇ ਇਹਨਾਂ ਦੇ ਹੈ ਬੜੇ ਰਿਸ਼ਤੇਦਾਰ ਉਹ ਸਾਰੇ ਇਹਦੀਆਂ ਕੋਠੀਆਂ 'ਚ ਆ ਸਕਦੇ ਕੰਮ ਤੇ ਸਾਰੇ ਮਾਜਰੇ ਦੇ ਵਾਸੀ ਕਰ ਰਹੇ ਸੀ ਅੱਜ ਤੇ ਬੜਾ ਕੋਈ ਨਿਕਲਣਾ ਅਜੇ ਬੜਾ ਕੋਈ ਨਿਕਲਣਾ 2-4 ਦਿਨ ਹੀ ਖਲੋ ਜੋ ਮਾਜਰਿਆਂ ਦੇ ਕਾਰਨਾਮੇ ਨੇ ਉਹ ਕਰਦੇ ਤੇ ਇਹਦੇ ਕਹਿੰਦੇ ਸੀ ਜੋ ਕੁਝ ਬਾਹਰਲੇ ਮੁਲਕਾਂ ਜਾ ਰਿਹਾ ਸੀ ਉਹ ਇਹਦੇ ਵਾਸਤੇ ਤੇ ਕੰਮ ਕਰਦੇ ਸੀ ਉਹਨਾਂ ਦੀਆਂ ਕੋਠੀਆਂ ਖਾਲੀ ਕਰਾ ਲਈਆਂ ਆਪਣੀਆਂ ਜੇ ਰੱਖੀਆਂ ਨੇ ਮੈਂ ਤੇ ਉਹਨਾਂ ਬਾਦਰੀਆਂ ਨੂੰ ਕਹੂੰ ਤੁਹਾਡੀ ਗੋਠੀ ਗਾਲੀ ਕਰਾਂਦਾ ਜਿਹੜੀ ਇਹਦੀਆਂ ਪੰਜ ਨੇ ਉਹਨਾਂ ਚਾਜ ਕੰਮ ਤੇ ਤੁਹਾਡੀਆਂ ਰਿਸ਼ਤੇਦਾਰੀਆਂ ਇਹਦੇ ਨਾਲ ਸਾਰਾ ਕੰਮ ਜੋ ਪੰਜਾਬ ਚ ਹੋ ਰਿਹਾ ਸੀ ਉਹ ਇਹਦੇ ਬਿਹਾਫ ਤੇ ਕੀਤਾ ਜਾ ਰਿਹਾ ਸੀ ਸਿੰਗਰਸ ਦੀ ਸਕਿਉਰਿਟੀ ਉਹਦੇ ਕੋ ਪੈਸੇ ਲੈਣੇ ਜਾਂ ਨਾਲ ਲੈਣੇ ਉਹ ਤੇ ਗਵਰਨਮੈਂਟ ਦਾ ਕੰਮ ਹੈ ਮਿਨਿਸਟਰੀ ਆਫ ਹੋਮ ਅਫੇਅਰਸ ਵੀ ਕੇ ਇਹ ਬਟ ਮੈਂ ਸਮਝਣਾ ਜੇ ਸਟੇਜ ਆਰਟਿਸਟ ਤੇ ਇਹ ਕਾਨੂੰਨ ਬਣਾ ਨਹੀਂ ਰਿਹਾ ਇਹ ਆਲਰੇਡੀ ਇਹਨਾਂ ਨੇ ਕੋਈ ਕਾਨੂੰਨ ਬਣਾਇਆ ਜਾਂ ਕਾਨੂੰਨ ਬਣਾਇਆ ਜਾਂ ਰੂਲਸ ਐਂਡ ਰੈਗੂਲੇਸ਼ਨਸ ਤੇ 1100 ਬੰਦਾ ਦੇ ਇਹ ਵੀ ਸਟੇਜ ਆਰਟਿਸਟ ਸੀ ਇਹ ਭਗਵੰਤ ਮਾਨ 11 ਸੇ ਦੇ ਕੋਲ ਇਹ ਨੂੰ ਵੀ ਕੋਈ ਨਾ ਕੋਈ ਜੇ ਜੇ ਇਹ ਪੈਸੇ ਜਿਹੜੇ ਨੇ ਉਹ ਦੇਖੋ ਗਿੱਪੀ ਘਰੇਵਾਲ ਕੋ ਲੈ ਜਾ ਸਕਦੇ ਨੇ ਜਾਂ ਉਹ ਦੂਸਰੇ ਮਾਨ ਕੋ ਲੈ ਜਾ ਸਕਦੇ ਸਾਰੇ ਸਿੰਗਰ ਕੋ ਬੱਬੂ ਮਾਨ ਕੋ ਜਾਂ ਏ ਪੀ ਟੈਲੋਂ ਕੋ ਲੈ ਜਾ ਸਕਦੇ ਨੇ ਤਾਂ ਫਿਰ ਇਹ ਦੇ ਕੋ ਵੀ ਲੈਣੇ ਚਾਹੀਦੇ ਇਹ ਵੀ ਹੈ ਚਲੋ ਭਾਵੇਂ ਬਿਮਾਰੀ ਹੈ ਤਾਂ ਗੱਲ ਇਹ ਹੈ ਕਿ ਇਹਦੇ ਕੋ ਵੀ ਪੈਸੇ ਲੈਣ ਹਾਂ ਉਹ ਇਸ ਗੱਲ ਕਰ ਰਹੇ ਮੈਂ ਸਮਝ ਲੈ ਕਿ ਇਹ ਵੀ ਸਟੇਜ ਆਰਟਿਸਟ ਹੀ ਹੈ ਸੀ ਇਹਦਾ ਵੀ ਹੋਰ ਤਾਂ ਕੋਈ ਕੋਈ ਜਿਹੜੀਆਂ ਪੰਚਾਇਤੀਆਂ ਇਲੈਕਸ਼ਨਸ ਕੀਤੀਆਂ ਜਾ ਰਹੀਆਂ ਨੇ ਅਸੀਂ ਜਿਹੜੀਆਂ ਉਹਦੇ ਚ ਕਮੀਆਂ ਪੇਸ਼ੀਆਂ ਦੱਸੀਆਂ ਇੱਕ ਇੱਕ ਮਿੰਟ ਯਾਰ ਇੱਕ ਵੱਡੀ ਕਮੀ ਪੇਸ਼ੀਏ ਹੈ ਕਿ ਜਿਹੜੇ ਇਲੈਕਟਰਲ ਰੂਲਸ ਨੇ ਜਿਨ੍ਹਾਂ ਦੇ ਉੱਤੇ ਇਹ ਪੰਚਾਇਤੀਆਂ ਇਲੈਕਸ਼ਨਾਂ ਹੋਣ ਵਾਲੀਆਂ ਨੇ ਇਲੈਕਸ਼ਨ ਕਮਿਸ਼ਨ ਨੇ ਇੱਕ ਮਿੰਟ ਯਾਰ ਗੱਲ ਸੁਣੋ ਉਹਨਾਂ ਨੇ 1 1 23 ਤੋਂ ਉਹ ਲਿਸਟਾਂ ਪਿਕ ਕੀਤੀਆਂ ਸੀ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ ਉਹ ਇੱਕ ਇੱਕ 24 ਦੀ ਵੋਟਰ ਲਿਸਟਾਂ ਤੋਂ ਹੋਈ ਸੀ ਤੁਸੀਂ ਇੱਕ ਇੱਕ 23 ਤੋਂ ਕੀਤਾ ਬਹੁਤ ਸਾਰੇ ਬੰਦੇ ਜਿਹੜੇ ਇਹਦੇ ਵਿੱਚ ਸਰਪੰਚ ਵੀ ਖਲੋਣਾ ਚਾਹੁੰਦੇ ਹੋ ਸਕਦਾ ਜਿਹੜਾ ਉਦੋਂ 18 ਸਾਲ ਦਾ ਨਹੀਂ ਸਾਲ ਬਾਅਦ ਦੇ 18 ਦਾ ਹੋ ਗਿਆ ਤੇ ਬਹੁਤ ਸਾਰੀਆਂ ਐਹੋ ਜਿਹੀਆਂ ਚੀਜ਼ਾਂ ਹੈ ਨੇ ਉਹਨਾਂ ਨੇ ਇਹ ਪ੍ਰੋਮਿਸ ਕੀਤਾ ਕਿ ਸਾਰੀਆਂ ਨੂੰ ਅਸੀਂ ਇੱਕ ਵਾਰ ਰੀ ਰੀਲੁੱਕ ਕਰ ਲਵਾਂਗੇ ਤੇ ਜਿਹੜੀ ਲੇਟੈਸਟ ਲਿਸਟ ਵੀ ਹੋਏਗੀ ਉਹ ਵੀ ਬੰਦੇ ਅਸੀਂ ਪੰਚਾਇਤ ਦੀਆਂ ਵੋਟਾਂ ਦੇ ਵਿੱਚ ਮੰਜ਼ੂਰ ਕਰਤਾ ਮੈਂ ਸਮੁੱਚੇ ਪੰਜਾਬ ਦੇ ਪਿੰਡ ਵਾਲੇ ਜਿੰਨੇ ਵੀ ਇੱਥੇ ਸਾਡੀ ਪੰਚਾਇਤਾਂ ਲੜਨ ਵਾਲੇ ਲੋਕ ਨੇ ਉਹਨਾਂ ਨੂੰ ਬੇਨਤੀ ਕਰਨਾ ਚਾਹਨਾ ਕਿ ਅੱਜ ਹੀ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਹੁਕਮ ਕੀਤਾ ਹੈ ਜਿਹੜੀ ਡਿਪਟੀ ਕਮਿਸ਼ਨਰ ਦੀ ਵੋਟਰ ਲਿਸਟ ਹੈ ਆ ਵੈਬਸਾਈਟ ਹੈ ਡਿਪਟੀ ਕਮਿਸ਼ਨਰ ਤੁਹਾਡੇ ਜ਼ਿਲ੍ਹੇ ਦਾ ਜਿਹੜਾ ਵੀ ਡਿਪਟੀ ਕਮਿਸ਼ਨਰ ਹੋਏਗਾ ਉਹਦੀ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ ਉਹਦੇ ਵਿੱਚ ਬਕਾਇਦਾ ਤੌਰ ਵੋਟਰ ਲਿਸਟਾਂ ਵੀ ਆਇਆ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਵੈਬਸਾਈਟ ਤੇ ਪਾਓ ਉਹ ਹੁਣ ਤੱਕ ਹੋ ਜਾਏਗਾ ਵਿਦਨ ਆਵਰਜ਼ ਉਹ ਚੀਜ਼ ਉਹ ਵੀ ਹੋ ਜਾਏਗੀ ਉਹਨਾਂ ਨੇ ਯਕੀਨ ਦਵਾਇਆ ਇਹਦੇ ਨਾਲ ਲਾ ਜਿੰਨੇ ਵੀ ਪਿੰਡਾਂ ਦੇ ਵਿੱਚ ਵਾਰਡ ਬਣੇ ਨੇ ਤੇ ਲੋਕਾਂ ਕੋ ਵਾਰਡਾਂ ਦੀ ਅਜੇ ਤੱਕ ਇਨਫਾਰਮੇਸ਼ਨ ਹੈ ਨਹੀਂ ਸੀ ਇਤਲਾ ਹੈ ਨਹੀਂ ਸੀ ਜਾਂ ਜਿਹੜੀ ਰੈਜ਼ਰਵੇਸ਼ਨ ਹੋਈ ਕਿਹੜੇ ਵਾਰਡ ਚ ਜਾਂ ਕਿਹੜੇ ਪਿੰਡ ਦੀ ਕੀ ਰੈਜ਼ਰਵੇਸ਼ਨ ਨੇ ਕਿ ਜਾਤ ਰੈਜ਼ਰਵੇਸ਼ਨ ਨੇ ਜਾਂ ਔਰਤਾਂ ਦੀ ਰੈਜ਼ਰਵੇਸ਼ਨ ਨੇ ਜਾਂ ਜਨਰਲ ਕੈਟਾਗਰੀ ਉਹ ਸਾਰੀਆਂ ਚੀਜ਼ਾਂ ਆਧੇਵ ਵੈਬਸਾਈਟ ਤੇ ਆਪਣੇ ਆਪਣੇ ਡੀਸੀ ਜਿਹੜੇ ਮੇਰੇ ਵੀਰ ਨਹੀਂ ਇਹ ਪਤਾ ਕਰ ਸਕਦੇ ਉਹ ਕੋਈ ਵਕੀਲ ਕਰਕੇ ਵੈਬਸਾਈਟ ਨੂੰ ਡਾਊਨਲੋਡ ਕਰ ਲੋ ਟੈਲੀਫੋਨ ਤੇ ਵੀ ਹੋ ਜਾਂਦਾ ਹੈ ਇੱਕ ਤੇ ਇੱਕ ਵੱਡਾ ਖੱਛਾ ਜਿਹੜਾ ਸੀ ਇਲੈਕਸ਼ਨ ਕਮਿਸ਼ਨਰ ਸਾਹਿਬ ਦੇ ਸਾਹਮਣੇ ਲੈ ਕੇ ਆਦਾ ਕਿ ਕੱਲ ਤੋਂ ਨੋਮੀਨੇਸ਼ਨਸ ਔਨ ਹੋ ਗਿਆ ਨਾ ਨੋਮੀਨੇਸ਼ਨ ਔਨ ਹੋਣ ਤੋਂ ਬਾਅਦ ਹੋਇਆ ਕਿ ਸਾਰੇ ਸੈਕਟਰੀ ਜਿਹੜੇ ਪੰਚਾਇਤਾਂ ਦੇ ਇਹਨਾਂ ਨੇ ਆਪਣੇ ਟੈਲੀਫੋਨ ਬੰਦ ਕਰਦੇ ਸਾਰੇ ਬੀਡੀਪੀਓਜ਼ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਇੱਕ ਇੱਕ ਵੀਡੀਓ ਕੋ 2 2 3 3 ਬਲੌਕ ਕਰੇ ਜਿਸ ਦਾ ਮੇਰੇ ਹਲਕੇ ਜੀ ਇੱਕ ਕੋਲ ਕਾਦੀਆਂ ਵੀ ਹੈ ਧਾਰੀਵਾਲ ਵੀ ਹੈ ਜੇ ਕੱਲ ਪੁੱਛਿਆ ਲੋਕਾਂ ਨੇ ਕਿ ਅਸੀਂ ਤੁਹਾਡੇ ਕੋਲ ਐਨਓਸੀਜ਼ ਲੈਣੀਆਂ ਨੇ ਚੋਲਾ ਟੈਕਸ ਤੇ ਕਲੀਅਰੈਂਸਜ਼ ਲੈਣੀਆਂ ਨੇ ਕਿੱਥੇ ਉਹ ਕਹਿੰਦੇ ਜੀ ਮੈਂ ਕਾਦੀਆਂ ਬੈਠਾ ਕਾਦੀਆਂ ਜਦੋਂ ਜਾਂਦੇ ਉਹ ਕਹਿੰਦੇ ਧਾਰੀਵਾਲ ਵੀ ਸੋ ਇਹ ਇੱਕ ਦੂਸਰੀ ਗੱਲ ਅਸੀਂ ਇਹਨਾਂ ਦੇ ਨੋਟਿਸ ਲੈਂਦੀ ਸੈਕਟਰੀ ਜਿਹੜਾ ਪੰਚਾਇਤ ਦਾ ਬੇਸਿਕਲੀ ਹਰ ਪਿੰਡ 'ਚ ਇੱਕ ਹੋਣਾ ਚਾਹੀਦਾ ਜਾਂ ਵੱਧ ਤੋਂ ਵੱਧ 2 ਜਾਂ 3 ਪਿੰਡ ਉਹਦੇ ਕੋਲ ਹੋਣੇ ਚਾਹੀਦੇ ਕਈ ਸੈਕਟਰੀ ਜਿਹੜਾ ਜਿੰਨਾਂ ਕੋ 80-80 ਪਿੰਡ ਦੇ ਜਿੰਨੇ ਵੀਡੀਓ ਕੋ ਪਾਵਰ ਹੋਣੀ ਹੈ 55 ਸੈਕਟਰੀ ਕੋ ਉਹਦਾ ਮਤਲਬ ਹੈ ਜਿਹੜੇ ਪਲਾਈਅਬਲ ਨੇ ਜਿਹੜੇ ਜਿਹੜੇ ਸੈਕਟਰੀ ਹੈ ਸਮਝ ਲੈਂਦੇ ਜਿੰਨਾਂ ਤੇ ਇਹਨਾਂ ਨੂੰ ਯਕੀਨ ਹੈ ਆਪ ਵਾਲਿਆਂ ਉਹਨਾਂ ਨੂੰ ਇਹ ਗੱਲ ਕਹਤੀ ਤੁਸੀਂ ਚੁੱਪ ਹੋ ਕੇ ਟੈਲੀਫੋਨ ਬੰਦ ਕਰੋ ਤੇ ਲੜੜਾ ਨਹੀਂ ਕਿਸੇ ਨੂੰ ਹੁਣ ਸਾਰੇ ਇੱਥੇ ਸੈਕਟਰੀਆਂ ਦੇ ਪੰਜਾਬ 'ਚ ਮੈਂ ਗੱਲ ਕਰ ਰਿਹਾ ਕੱਲੇ ਆਪਣੇ ਹਲਕੇ ਦੇ ਪੰਜਾਬ ਦੇ ਵਿੱਚ ਸਾਰੇ ਸਕਟੀਆਂ ਨੇ ਟੈਲੀਫੋਨ ਪਾਤ ਕੀਤੇ ਬੀਡੀਪੀਓਜ਼ ਦੇ ਟੈਲੀਫੋਨ ਪਾਤ ਕੀਤੇ ਫਿਰ ਅਸੀਂ ਇਹ ਗੱਲ ਕਹੀ ਕਿ ਵੇਖੋ ਜੀ ਇਹਦੇ ਵਿੱਚ ਸਨਿਚਰ ਐਡ ਦੀ ਵੀ ਛੁੱਟੀ ਆ ਜਾਣੀ ਤੇ ਤੁਸੀਂ ਇਹ ਦੱਸੋ ਜੇ ਕਿਸੇ ਨੇ ਆਪਣਾ ਐਫੀਡੇਵਿਟ ਜਾਂ ਕਿਸੇ ਨੇ ਕਿਸੇ ਨੂੰ ਕਿਹਾ ਜਾਂਦਾ ਕਿ ਤੁਸੀਂ ਐਸਸੀ ਦਾ ਸਰਟੀਫਿਕੇਟ ਲੈ ਕੇ ਆਓ ਇੱਕ ਮੈਂ ਦੱਸਣਾ ਚਾਹੁੰਦਾ ਅੱਜ ਇਲੈਕਸ਼ਨ ਕਮਿਸ਼ਨ ਸਾਹਿਬ ਨੇ ਯਕੀਨ ਦਵਾਇਆ ਕਿ ਜਿਹੜਾ ਆਲਰੇਡੀ ਸ਼ੈਡਿਊਲ ਕਾਸਟ ਹੈ ਸਾਡਾ ਭਰਾ ਤੇ ਉਹਦੇ ਕੋਲ ਆਲਰੇਡੀ ਰਾਣਾ ਸਰਟੀਫਿਕੇਟ ਹੈ ਉਹੀ ਹੁਣ ਮੰਨਿਆ ਜਾਏਗਾ ਹਰ ਇਲੈਕਸ਼ਨ ਚ ਨਵਾਂ ਸਰਟੀਫਿਕੇਟ ਲਿਆਂਦੀ BC ਦੀ SC ਦੀ ਕੋਈ ਲੋੜ ਨਹੀਂ ਪੈਗੀ ਜਦੋਂ ਗਿਣਤੀ ਹੁੰਦੀ ਉਦੋਂ ਕੈਮਰੇ ਲੱਗ ਜਾਂਦੇ ਜੇ ਸਾਡੇ ਕਿਸੇ ਬੰਦੇ ਨੂੰ ਐਪਰੀਹੈਂਸ਼ਨ ਮੈਂ ਸੱਚੇ ਪੰਜਾਬ ਦੀ ਗੱਲ ਕਰ ਰਿਹਾ ਕਿਸੇ ਪਾਰਟੀ ਦੇ ਕਿਸੇ ਸਾਥੀ ਨੂੰ ਐਪਰੀਹੈਂਸ਼ਨ ਕਿ ਗਿਣਤੀ ਦੇ ਵਿੱਚ ਕੋਹਨੀ ਕੀ ਹੁੰਦਾ ਡਰ ਕੋਈ ਗਲਤ ਉਥੇ ਅਨਾਉਂਸਮੈਂਟ ਕਰਾਉਣ ਦਾ ਡਰ ਹੈ ਤੁਸੀਂ ਆਪਣਾ ਅਸੀਂ ਇਹਨਾਂ ਨੂੰ ਬੇਤੀ ਕੀਤੀ ਅਸੀਂ ਖਰਚਾ ਭਰਨ ਨੂੰ ਵੀ ਤਿਆਰ ਹਾਂ ਅਸੀਂ ਆਪਣੇ ਕੈਮਰੇ ਲਵਾ ਦਿੰਨੇ ਆ ਗਿਣਤੀ ਅੰਡਰ ਕੈਮਰਾਸ ਕੀਤੀ ਐ ਅਕੋਰਡਿੰਗ ਟੂ ਲਾਜ਼ ਇਸ ਗੱਲ ਤੇ ਇਹਨਾਂ ਕਿਹਾ ਸਿ ਵਿਚਾਰ ਕਰ ਲੈਨੇ ਐ ਐਂਡ ਇਸ ਗੱਲ ਤੇ ਕਾਫੀ ਹੱਦ ਤੱਕ ਇਹ ਸਹਿਮਤ ਸਨ ਕਿ ਜਦੋਂ ਕਾਨੂੰਨ ਸਾਡੀ ਅਸੈਂਬਲੀ ਇਲੈਕਸ਼ਨਾਂ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਗਿਣਤੀ ਵੇਲੇ ਕੈਮਰੇ ਲੱਗ ਸਕਦੇ ਤੇ ਇੱਥੇ ਵੀ ਲੱਗਣ ਚਾਹੀਦੇ ਸੋ ਇਹ ਸਾਰੀਆਂ ਗੱਲਾਂ ਅੱਜ ਅਸੀਂ ਇਹਨਾਂ ਦੇ ਰੋਡਸ ਲਿਆਏ ਆ ਕਿ ਅੱਜ ਇਹ ਪਿਛਲੇ 2 ਦਿਨ ਤਾਂ ਮੈਂ ਸੁਮੱਚੇ ਪੰਜਾਬ ਦੀ ਤੁਹਾਂ ਤਸਵੀਰ ਆ ਕਿਸੇ ਨੂੰ ਕੋਈ ਲਿਸਟ ਨਹੀਂ ਦਿੱਤੀ ਜਾ ਬੀਡੀਪੀਓਜ਼ ਦਫ਼ਤਰਾਂ ਚ ਨਹੀਂ ਨੇ ਸੈਕਟਰੀਆਂ ਨੇ ਆਪਣੇ ਟੈਲੀਫੋਨ 'ਤੇ ਗੱਲ ਕਰਦੇ ਨੇ ਐਸਟੀਐਮ ਅੱਛਾ ਐਸਟੀਐਮ ਤੇ ਡੀਸੀਜ਼ ਲਾਸਟ ਮੋਮ ਅਪਲਾਈਬਲ ਅਫਸਰ ਦਾ ਦੇ ਕਿਉਂਕਿ ਜੇ ਵੋਟ ਅੱਛਾ ਇੱਕ ਹੋਰ ਮੈਂ ਗੱਲ ਕਹਿਣੀ ਸੀ ਕਿ ਪਹਿਲੀ ਤਰੀਕ ਤੱਕ ਜਿਹਦੀ ਵੋਟ ਹੈ ਨਹੀਂ ਉਹ ਵੋਟ ਵੀ ਬਣਵਾ ਸਕਦਾ ਐਸਟੀਐਮ ਆਫਿਸ 'ਚ ਤਿੰਨ ਦਿਨ ਦਾ ਟਾਈਮ ਹੈ ਤੁਹਾਡੀ ਨਾਮਿਨੇਸ਼ਨ ਦੀ ਅਖੀਰੀ ਤਰੀਕ 4 ਤਰੀਕ ਨੂੰ ਉਸ ਤੋਂ ਤਿੰਨ ਦਿਨ ਪਹਿਲੇ ਤੱਕ ਤੁਸੀਂ ਆਪਣੀ ਵੋਟ ਐਸਟੀਐਮ ਆਫਿਸ 'ਚ ਬਣਾ ਸਕਦੇ ਹੋ ਜੇ ਨਾ ਬਣੇ ਤੁਸੀਂ ਸਿੱਧਾ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਸਕਦੇ ਸੋ ਇਹਨਾਂ ਨੇ ਵੇਖੋ ਫਲੋਰ ਆਫ ਦਿ ਹਾਊਸ ਤੇ ਭਗਵੰਤ ਮਾਨ ਨੇ ਸਾਡੇ ਇੱਕ ਬਹੁਤ ਹੀ ਆਨਰੇਬਲ ਮੈਂਬਰ ਨੇ ਪੁੱਛਿਆ ਸੀ ਕਿ ਜੀਪ੍ਰਿਸ਼ਟ ਸਾਹਿਬ ਪੰਚਾਇਤ ਦੀਆਂ ਇਲੈਕਸ਼ਨਾਂ ਕਰਾਉਣ ਲੱਗੇ ਹੋ ਕੀ ਅਸੀਂ ਆਸ ਉਮੀਦ ਰੱਖੀਏ ਕਿ ਫੇਰ ਹੋਣਗੀਆਂ ਸਾਰਿਆਂ ਨੂੰ ਜਮਹੂਰੀ ਹੱਕ ਦਿੱਤਾ ਜਾਏਗਾ ਉਹਨਾਂ ਨੇ ਇਹ ਗੱਲ ਅਸ਼ੋਰੈਂਸ ਦਿੱਤੀ ਸੀ ਕਿ ਬਿਲਕੁਲ ਬਰੀਅੰਟ ਫੇਰ ਹੋਣਗੀਆਂ ਤੇ ਵੇਖੋ ਇਲੈਕਸ਼ਨਾਂ ਅਨਾਉਂਸ ਸੀ ਇਹ ਇਲੈਕਸ਼ਨਾਂ ਅਨਾਉਂਸਮੈਂਟ ਤੋਂ ਪਹਿਲੇ ਇਹਨਾਂ ਨੇ ਵੱਡੇ ਪੇਮਾਨੇ ਤੇ ਐਸਟੀਐਮ ਬਦਲ ਲਏ ਡੀਸੀ ਬਦਲ ਲਏ ਤੇ ਡੀਸੀਆਂ ਦੇ ذریعے ਜਿਹੜੀ ਪੁਰਾਣੀ ਰੈਜ਼ਰਵੇਸ਼ਨ ਸੀ ਜਿਹੜਾ ਰੋਸਟਰ ਬਣਿਆ ਸੀ ਪੁਰਾਣਾ ਹੁਣ ਬਹੁਤ ਸਾਰੇ ਇਹੋ ਜਿਹੇ ਪਿੰਡ ਨੇ ਜਿਹੜੇ ਤਿੰਨ ਤਿੰਨ ਚਾਰ ਚਾਰ ਵਾਰ ਕਿਸੇ ਕੈਟਾਗਰੀ ਤੇ ਰਿਜ਼ਰਵਡ ਉਹ ਐਸਟੈਂਕ ਪੁੱਲੀ ਚਾਹੀਦੀ ਸੀ ਰੈਜ਼ਰਵੇਸ਼ਨ ਉਹ ਡੀਸੀਆਂ ਕੋ लास्ट ਮੂਵ ਤੇ ਗਲਤ ਕੰਮ ਕਰਵਾਇਆ ਗਿਆ ਮੈਂ ਆਪਣੀ ਪਾਰਟੀ ਇੰਡੀਆ ਨੈਸ਼ਨਲ ਕਾਂਗਰਸ ਵੱਲੋਂ ਸੁਭਾਚੇ ਅਫਸਰ ਸਹਿਬਾਨ ਨੂੰ ਇਹ ਬੇਤੀ ਕਰੂੰਗਾ ਡੀਸੀਆਂ ਤੋਂ ਲੈ ਕੇ ਥਲੇ ਤੱਕ ਕਿਰਪਾ ਕਰ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੱਲ ਨੂੰ ਕਿਸੇ ਸਟੇਜ ਤੇ ਤੁਹਾਨੂੰ ਮੁਸ਼ਕਲ ਦੇਣ। ਕਿਉਂਕਿ ਇਹ ਸਰਕਾਰ ਬਹੁਤਾ ਚਿਰ ਚੱਲਣ ਵਾਲੀ ਨਹੀਂ। ਤੁਹਾਨੂੰ ਪਤਾ ਹੀ ਹੈ ਜਿਸ ਕਿਸਮ ਦੇ ਹਾਲਾਤ ਨੇ। ਪੰਜਾਬ ਪ੍ਰਮਾਤਮਾ ਦੇ ਸਹਾਰੇ ਛੱਡ ਦਿੱਤਾ। ਕੋਈ ਐਡਮਿਨਿਸਟ੍ਰੇਸ਼ਨ ਨਾਲ ਦੀ ਚੀਜ਼ ਨਹੀਂ। ਮੈਂ ਸਾਰੇ ਅਫਸਰ ਸਹਿਬਾਨ ਨੂੰ ਗੁਜ਼ਾਰਿਸ਼ ਕਰਾਂਗਾ ਤੁਸੀਂ ਉਹਨਾਂ ਪੋਸਟਾਂ ਤੇ ਹੀ ਰਹਿਣਾ ਵਾਅਦਾ ਬਾ ਤੁਹਾਡੀ ਬਦਲੀ ਕੋਈ ਖੱਬੇ ਸੱਜੇ ਕਰਵਾ ਸਕਦਾ ਤਨਖਾਹ ਵੀ ਤੁਹਾਨੂੰ ਮਿਲਣੀ ਹੈ। ਤੋ ਜਮਹੂਰੀਅਤ ਦਾ ਆਪਾਂ ਕਤਲ ਨਾ ਕਰੀਏ ਜਮਹੂਰੀਅਤ ਦਾ ਆਪਾਂ ਖਾਨਾ ਨਾ ਕਰੀਏ ਕਿਰਪਾ ਕਰਕੇ ਇਹਨੂੰ ਫੇਰ ਇਲੈਕਸ਼ਨ ਹੋ ਲਿਆ ਦੋ ਸਾਰੇ ਉਹਨਾਂ ਵੱਡੀ ਇਲੈਕਸ਼ਨ ਪੰਜਾਬ ਦੇ 13000 ਪਿੰਡਾਂ ਦੀ 70% ਦੀ ਪੰਜਾਬ ਪਿੰਡਾਂ ਵਿੱਚ ਰਹਿੰਦਾ ਤੋ ਮੈਂ ਸਾਰੇ ਅਫਸਰ ਨੂੰ ਸਪੈਸ਼ਲੀ ਜਿਹੜਾ ਪੀਡੀਪੀਓ ਤੇ ਲੋਸਟ ਹੈ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕੋਈ ਇਹੋ ਜਿਹਾ ਕੰਮ ਨਾ ਕਰਿਓ ਜਿਹਦੇ ਨਾਲ ਅੱਜ ਨਹੀਂ ਤੇ 6 ਮਹੀਨਿਆਂ ਨੂੰ 6 ਮਹੀਨਿਆਂ ਨੂੰ ਤੇ ਸਾਲ ਨੂੰ ਨਹੀਂ ਤੇ 2 ਨੂੰ ਤੁਹਾਡੇ ਖਿਲਾਫ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਦਾ ਤੁਸੀਂ ਆਪਣੇ ਆਪ ਹੀ ਕੋਈ ਬੈਕਗ੍ਰਾਉਂਡ ਛੱਡ ਜੋ ਬਣਦੀ ਤਾਂ ਇੰਨਾ ਹੀ ਮੈਂ ਕਹਿਦਾ ਹੋਇਆ ਅਸੀਂ ਆਸ ਉਮੀਦ ਕਰਦੇ ਹਾਂ ਇਲੈਕਸ਼ਨ ਕਮਿਸ਼ਨਰ ਸਾਹਿਬ ਈਅਰ ਐਂਡ ਫੇਅਰ ਹੋਵੇ ਬਹੁਤ ਬੜੀ ਸ਼ੋਚ ਪ੍ਰਾਈਵੇਟ ਹਸਪਤਾਲਾਂ ਨੇ ਆਯੁਸ਼ਮਾਨ ਸਰਪ੍ਰਿੰਦੇ ਬੰਦ ਕਰਦੇ ਕਿ 500 ਕਰੋੜ ਰੁਪਏ ਦਾ ਬਕਾਇਆ ਪੰਜਾਬ ਸਰਕਾਰ ਦਾ ਤੁਸੀਂ ਵੇਖੋ ਸਾਰਿਆਂ ਨੂੰ ਵਾਰੀ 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 ਹੁਣ ਤੁਸੀਂ ਇਹ ਵੇਖੋ ਹਾਲ ਕਿ ਸੈਂਟਰ ਕੋ ਪੈਸੇ ਲੈ ਲੈਨੇ ਨੇ ਤੇ ਲੋਕਾਂ ਨੂੰ ਅੱਗੇ ਪੈਸੇ ਜਿਹੜੇ ਆਯੂਸ਼ਮਨ ਭਰਦੇ ਜਿਹੜੀਆਂ ਕੰਪਨੀਆਂਜ਼ ਜਿਨ੍ਹਾਂ ਨੇ ਇਥੇ ਜਿਨ੍ਹਾਂ ਨੇ ਇੰਸ਼ੋਰੈਂਸ ਕੀਤੀ ਉਹਨਾਂ ਕੰਪਨੀਆਂਜ਼ ਨੂੰ ਅੱਗੇ ਪੈਸੇ ਨਹੀਂ ਦਿੱਤੇ ਜਾ ਉਹਦਾ ਮਤਲਬ ਉਹ ਪੈਸਾ ਕਿਤੇ ਹੋਰ ਇਸਤੇਮਾਲ ਕੀਤਾ ਜਾ ਰਿਹਾ ਇਸ ਤੋਂ ਵੱਡੀ ਡਰੈਸਿੰਗ ਡਾਊਨ ਕੀ ਦੇ ਸਕਦੀ ਕਰ ਹਰ ਤੁਸੀਂ ਅੱਜ ਆਨਰੇਬਲ ਹਾਈ ਕੋਰਟ ਚਲੇ ਜਾਓ ਸੁਪਰੀਮ ਕੋਰਟ ਚਲੇ ਜਾਓ ਪਰसों ਚੌਥੀ ਸੁਪਰੀਮ ਕੋਰਟ ਨੇ ਫੇਰ ਇਹਨਾਂ ਨੂੰ ਟਕਾ ਕੇ ਇਹਨਾਂ ਦਾ ਅਸਲਿਆ ਇਹਨਾਂ ਨੂੰ ਬਕਾਇ ਇਹਦੀ ਹੈ ਐਨ ਪੰਜਾਬ ਗਵਰਨਮੈਂਟ ਹੈ ਸ਼ੋਨ ਇਨ ਬੈਕਲਰ ਇਹ ਬੈਡ ਲਾਈਕ ਸੋ ਇਹ ਹੈ ਕਿ ਇਹ ਸਧਾਰਨ ਕਰਨ ਦੀ ਲੋੜ ਮੈਂ ਚਾਹਾਂਗਾ ਕਿ ਗਰੀਬ ਲੋਕਾਂ ਦੇ ਜਿਹੜੇ ਕਾਰਡਸ ਨੇ ਇਹ ਇਮੀਡੀਏਟਲੀ ਰੀਨਿਊ ਕਰਕੇ ਤੇ ਪ੍ਰਾਈਵੇਟ ਹਸਪੀਟਲ ਚਲਾਏ ਜਿਹੇ ਜਾਖੜਦਾ ਅਸਤੀਫਾ ਦੇਣਾ ਚਾਹਤਾ ਹੈ ਕਿਵੇਂ ਦੇਖਦੇ ਕਾਲੀ ਰਾਜਤਾ ਵੀ ਕਾਮਰਸ ਕੋਈ ਨਾ ਕੋਈ ਵੇਖੋ ਮੇਰੀ ਇੱਕ ਗੱਲ ਚੰਗੀ ਤਰ੍ਹਾਂ ਸੁਣੋ ਪਹਿਲੀ ਗੱਲ ਤੇ ਉਸ ਅਸਤੀਫੇ ਦਾ ਪੱਕਾ ਪਤਾ ਨਹੀਂ ਸਾਡਾ ਅਸਤੀਫੇ ਵਰਗਾ ਕੰਮ ਹੀ ਹੈ ਕਿਉਂਕਿ ਜਿਸ ਸਾਥ ਸਿਵਾਸਮੀ ਦੀ ਪੂਰੀ ਨਹੀਂ ਹੋਈ ਇਹਨਾਂ ਦੀ ਜਗਾ ਜਿਹੜੀ ਉਹ ਰਵਨੀਤ ਬਿੱਟੂ ਲੈ ਗਿਆ ਇਹ ਲੱਭ ਰਿਹਾ ਸੀ ਕਿ ਮੈਨੂੰ ਇਹ ਰਾਜ ਸਭਾ ਦੇਣਗੇ ਤੇ ਉਸ ਤੋਂ ਬਾਅਦ ਮੰਤਰੀ ਬਣਾ ਕੇ ਪਹਿਲੇ ਵਾਦਾ ਜੋ ਮੈਨੂੰ ਪਤਾ ਲੱਗਾ ਸੀ ਲਾ ਲਾਪਾ ਇਹਨਾਂ ਨੂੰ ਫਿਰ ਭਾਜਪਾ ਨੂੰ ਉਹਨਾਂ ਨੇ ਅਸੈਸਮੈਂਟ ਲਾ ਲਈ ਕਿ ਸਾਨੂੰ ਕਿਸੇ ਦਸਤਾਰ ਵਾਲੇ ਮਖੋਟੇ ਦੀ ਲੋੜ ਇਹਦੀ ਲੋੜ ਇਹਦੇ ਸਿਰ ਤੇ ਦਸਤਾਰ ਨਹੀਂ ਸੀ ਬੱਜੀ ਤੋ ਇਸ ਗੱਲ ਕਾਰਨ ਉਹਨਾਂ ਨੇ ਰਵਨੀਤ ਬਿੱਟੂ ਖੜਾ ਕਰ ਲਿਆ ਤੋ ਹੁਣ ਤਾਂ ਬਿਲਕੁਲ ਹੀ ਇਹ ਸਿਆਸੀ ਤੌਰ ਤੇ ਬੈਦਲ ਹੋ ਗਏ ਨੇ ਕਾਂਗਰਸ ਤੇ ਤੁਹਾਨੂੰ ਪਹਿਲੀ ਦੱਸਿਆ ਕਾਂਗਰਸ ਦੇ ਜੋ ਜੋ ਇਹਨਾਂ ਨੇ ਪਾਰਟੀ ਹਾਈ ਕਮਾਂਡ ਦੇ ਖਿਲਾਫ ਟਿੱਪਣੀਆਂ ਕੀਤੀਆਂ ਨੇ ਤੇ ਜੋ ਸਾਡੀ ਪਾਰਟੀ ਦੀ ਪੇਟੇ ਛੁਰਾ ਇਹਨਾਂ ਨੇ ਠੀਲੇ ਮਹੀਨਿਆਂ ਵਿੱਚ ਮਾਰਿਆ ਜਿਸ ਕਰਕੇ 78 ਤੋਂ 18 ਤੇ ਆਏ ਉਹਦੇ ਵਿੱਚ ਹੁਣ ਕਾਂਗਰਸ ਵਿੱਚ ਜਗ੍ਹਾ ਕੋਈ ਨਹੀਂ ਕਿਤੇ ਹੋ ਰਹੇ ਕਿਤੇ ਜਾਣ ਦਾ ਪ੍ਰੋਗਰਾਮ ਹੋ ਜਾਂਦਾ ਕਹਿ ਕੋਈ ਨਹੀਂ ਸਰ ਕੀ ਕੋਈ ਡਿਪਟਰ ਨਹੀਂ ਕੀਤਾ ਜਾ ਰਿਹਾ ਕੀ ਆ ਜਾ ਰਿਹਾ ਜਦੋਂ ਸਿਕਿਉਰਿਟੀ ਰੱਖਣੀ ਹੈ ਉਹਦਾ ਪੇਟ ਕਿੱਥਾ ਜਾ ਰਿਹਾ ਆਪਾਂ ਮੰਤਰੀ ਹਮਾਤ ਕਰਦੇ ਕਿ ਬੋਲਦੇ ਸਨ ਦੇਖੋ ਸਿੰਗਰਸ ਦੀ ਸਿਕਿਉਰਿਟੀ ਉਹਦੇ ਕੋ ਪੈਸੇ ਲੈਣੇ ਜਾਂ ਨਾ ਲੈਣੇ ਉਹ ਤੇ ਗਵਰਨਰ ਤੱਕ ਆ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਕੇ ਬਟ ਮੈਂ ਸਮਝਦਾ ਜੇ ਸਟੇਜ ਆਰਟਿਸਟ ਤੇ ਇਹ ਕਾਨੂੰਨ ਬਣਾ ਨਹੀਂ ਰਿਹਾ ਇਹ ਆਲਰੇਡੀ ਇਹਨਾਂ ਨੇ ਕੋਈ ਕਾਨੂੰਨ ਬਣਾਇਆ ਜਾਂ ਕਾਨੂੰਨ ਬਣਾਇਆ ਜਾਂ ਰੂਲਸ ਐਂਡ ਰੈਗੂਲੇਸ਼ਨਸ ਤੇ 1100 ਬੰਦਾ ਦੇ ਇਹ ਵੀ ਸਟੇਜ ਆਰਟਿਸਟ ਈ ਹੈ ਭਗਵੰਤ ਮਾਨ 11 ਸੇ ਦੇ ਕੋਲ ਇਹਨੂੰ ਵੀ ਕੋਈ ਨਾ ਕੋਈ ਜੇ ਜੇ ਇਹ ਪੈਸੇ ਜਿਹੜੇ ਨੇ ਉਹ ਦੇਖੋ ਗਿੱਪੀ ਘਰੇਵਾਲ ਕੋ ਲੈ ਜਾ ਸਕਦੇ ਨੇ ਜਾਂ ਉਹ ਦੂਸਰੇ ਮਾਨ ਕੋ ਲੈ ਜਾ ਸਕਦੇ ਸਾਡੇ ਸਿੰਗਰ ਕੋ ਬੱਬੂ ਮਾਨ ਕੋ ਜਾਂ ਏਪੀ ਟੱਲੋ ਕੋ ਲੈ ਜਾ ਸਕਦੇ ਨੇ ਤਾਂ ਫਿਰ ਇਹਨੂੰ ਵੀ ਲੈਣੇ ਚਾਹੀਦੇ ਇਹ ਵੀ ਹੈ ਚਲੋ ਭਾਵੇਂ ਬਿਮਾਰੀ ਹੈ ਤੁੱਕਾ ਗੱਲ ਇਹ ਹੈ ਕਿ ਇਹਦੇ ਕੋ ਵੀ ਪੈਸੇ ਲੈਣ ਹਾਂ ਤੋਂ ਇਸ ਗੱਲ ਕਰਦੇ ਮੈਂ ਸਮਝ ਲੈ ਕਿ ਇਹ ਵੀ ਸਟੇਜ ਆਰਟਿਸਟ ਹੀ ਹੈ ਜੀ ਇਹਦਾ ਵੀ ਹੋਰ ਤਾਂ ਕੋਈ ਕੋਈ ਅਜੇ ਅਧਿਕਾਰਤ ਪ੍ਰਿਆਨ ਨੂੰ ਕੋਠੀ ਖਾਲੀ ਕਰਨਾ ਨੋਟੀਫਾਈ ਕਰਤਾ ਜਿਹੜੇ ਸੀਮਾ ਚਲ ਉਹਨਾਂ ਕੋ ਤੇ ਖਾਲੀ ਕਰਾ ਲੈਣ ਉਹਨਾਂ ਕੋ ਤੇ ਇੱਕ ਇੱਕ ਸੀ ਇਹਦੇ ਕੋ ਪੰਜ ਨੇ ਕਦੋਂ ਕਰੇ ਕੰਨੇ ਨੂੰ ਪੁੱਛੋ ਨਾ ਉਹਨਾਂ ਕੋ ਤੇ ਹੈ ਵੀ ਚਾਰਾ ਕੋਈ ਇੱਕ ਇੱਕ ਸੀ ਜਿੰਨੇ ਮਾਜਰੇ ਅਸੀਂ ਮਾਜਰੇ ਤੇ ਇਹਨਾਂ ਦੇ ਹੈ ਬੜੇ ਰਿਸ਼ਤੇਦਾਰ ਉਹ ਸਾਰੇ ਇਹਦੀਆਂ ਕੋਠੀਆਂ ਤੇ ਆਸਣ ਕੰਮ ਤੇ ਸਾਰੇ ਮਾਜਰੇ ਦੇ ਵਾਸੀ ਕਰ ਰਹੇ ਸੀ ਅੱਜ ਤੇ ਬੜਾ ਕੋਈ ਨਿਕਲਣਾ ਅਜੇ ਬੜਾ ਕੋਈ ਨਿਕਲਣਾ ਦੋ ਚਾਰ ਦਿਨ ਹੀ ਖਲੋ ਜੋ ਮਾਜਰਿਆਂ ਦੇ ਕਾਰਨਾਮੇ ਨੇ ਉਹ ਕਰਦੇ ਤੇ ਇਹਦੇ ਕਹਿੰਦੇ ਸੀ ਜੋ ਕੁਝ ਬਾਹਰਲੇ ਮੁਲਕਾਂ ਜਾ ਰਿਹਾ ਸੀ ਉਹ ਇਹਦੇ ਵਾਸਤੇ ਕੰਮ ਕਰਦੇ ਸੀ ਉਹਨਾਂ ਦੀਆਂ ਕੋਠੀਆਂ ਖਾਲੀ ਕਰਾ ਲੀਆਂ ਆਪਣੀਆਂ ਜੇ ਰੱਖੀਆਂ ਨੇ ਮੈਂ ਤੇ ਉਹਨਾਂ ਮਾਜਰਿਆਂ ਨੂੰ ਕਹੂੰ ਤੁਹਾਡੀ ਕੋਠੀ ਖਾਲੀ ਕਰਾਉਂਦਾ ਜਿਹੜੀ ਇਹਦੀਆਂ ਪੰਜ ਨੇ ਉਹਨਾਂ ਚਾਚੇ ਕੰਮ ਤੇ ਤੁਹਾਡੀਆਂ ਰਿਸ਼ਤੇਦਾਰੀਆਂ ਇਹਦੇ ਨਾਲ ਸਾਰਾ ਕੰਮ ਜੋ ਪੰਜਾਬ 'ਚ ਹੋ ਰਿਹਾ ਸੀ ਉਹ ਇਹਦੇ ਬਿਹਾਪਤੀ ਕੀਤਾ ਜਾ ਰਿਹਾ ਸੀ ਹਾਂਜੀ ਕੋ ਪਤਾ ਸਾਨੂੰ ਲੱਗਾ ਹੀ ਹੈ ਕੋਈ ਨਾ ਕੋਈ ਨਵਾਂ ਮਾਜਰਾ ਚੱਲੇਗਾ ਉਹ ਜਦੋਂ ਚੱਲੇਗਾ ਫਿਰ ਦੋ ਦਿਨਾਂ ਬਾਅਦ ਗੱਲ ਕਰਾਂਗੇ